ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ। ਵਾਰ ਹੈ Guru Arjan Sach Sirjanhara, ਜੋ ਕਿ ਅੰਮ੍ਰਿਤ ਕੀਰਤਨ ਪੋਥੀ ਦੇ 266 ਅੰਗ ਤੇ ਸੁਸ਼ੋਭਿਤ ਹੈ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਸ਼ਬਦ ਬਿਲਕੁਲ ਵੀ ਹਾਈ ਪਿਚ ਤੇ ਨਹੀਂ ਹੈ ਤੇ ਆਸਾਨੀ ਦੇ ਨਾਲ ਛੋਟੀਆਂ ਬੱਚੀਆਂ ਵੀ ਸ਼ਬਦ ਨੂੰ ਗਾਇਨ ਕਰ ਸਕਦੀਆਂ ਹਨ। ਤੇ ਜਿਹੜੇ ਭੈਣਾਂ ਜਾਂ ਬੱਚਿਆਂ ਕੋਲੋਂ ਹਾਰਮੋਨੀਅਮ ਬਿਲਕੁਲ ਨਹੀਂ ਵੱਜਦਾ ਹੈ, ਉਹ ਇਸ ਸ਼ਬਦ ਨੂੰ ਢੋਲਕ ਤੇ ਵੀ ਗਾਇਨ ਕਰ ਸਕਦੇ ਹਨ। ਤੇ ਆਪ ਜੀ ਸਰਵਣ ਕਰੋ ਅਤੇ ਸਿੱਖੋ ਜੀ।
Guru Arjan, Guru Arjan Sach Sirjanhara। Guru Arjan, Guru Arjan, Guru Arjan Sach Sirjanhara। Guru Arjan, Guru Arjan, Guru Arjan Sach Sirjanhara। Guru Arjan, Guru Arjan, Guru Arjan Sach Sirjanhara। Guru Arjan। ਅਲਖ ਨਿਰੰਜਨ ਆਖੀਐ, ਅਲਖ ਨਿਰੰਜਨ ਆਖੀਐ, ਅਲਖ ਨਿਰੰਜਨ ਆਖੀਐ, ਅਲਖ ਨਿਰੰਜਨ ਆਖੀਐ। ਅਕਲ ਅਜੂਨ ਅਕਾਲ ਅਪਾਰਾ, ਅਕਲ ਅਜੂਨ ਅਕਾਲ ਅਪਾਰਾ, ਅਕਲ ਅਜੂਨ ਅਕਾਲ ਅਪਾਰਾ, ਅਕਲ ਅਜੂਨ ਅਕਾਲ ਅਪਾਰਾ। Guru Arjan, Guru Arjan Sach Sirjanhara। Guru Arjan, Guru Arjan, Guru Arjan Sach Sirjanhara। Guru Arjan।
ਤੇ ਦੇਖਦੇ ਹਾਂ ਹੁਣ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ।
Guru Arjan, Guru Arjan Sach Sirjanhara। Guru Arjan,
ਗੁਰੂ, ਇੱਥੋਂ ਸਟਾਰਟ ਕਰਨਾ ਹੈ।
Guru Arjan, Guru Arjan Sach Sirjanhara। Guru Arjan, Guru Arjan, Guru Arjan Sach Sirjanhara। Guru Arjan, Guru Guru Arjan Sach Sirjanhara, ਗੁਰੂ ਅਰਜਨ।
ਅਗਲਾ ਅੰਤਰਾ ਦੇਖਦੇ ਹਾਂ।
ਰਵ ਸਸ ਜੋਤ ਉਦੋਤ ਲੰਗ, ਰਵ ਸਸ ਜੋਤ ਉਦੋਤ ਲੰਗ, ਰਵ ਸਸ ਜੋਤ ਉਦੋਤ ਲੰਗ, ਰਵ ਸਸ ਜੋਤ ਉਦੋਤ ਲੰਗ। ਪਰਮ ਜੋਤ ਪਰਮੇਸਰ ਪਿਆਰਾ, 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 ਪਰਮ ਜੋਤ ਪਰਮੇਸਰ ਪਿਆਰਾ।
ਤੇ ਹਰ ਅੰਤਰੇ ਤੋਂ ਬਾਅਦ ਸਥਾਈ ਆਂਦਾ ਜਾਣਾ ਹੈ। ਆਪਾਂ ਕੱਲੇ ਕੱਲੇ ਅੰਤਰੇ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ।
ਜਗਮਗ ਜੋਤ ਨਿਰੰਤਰੀ, ਜਗਮਗ ਜੋਤ ਨਿਰੰਤਰੀ, ਜਗਮਗ ਜੋਤ ਨਿਰੰਤਰੀ, ਜਗਮਗ ਜੋਤ ਨਿਰੰਤਰੀ। ਜਗ ਜੀਵਨ ਜੈ ਜੈ ਜੈਕਾਰਾ, ਜਗ ਜੀਵਨ ਜਗ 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 ਜੈ ਜੈਕਾਰਾ।
ਸੇਮ ਇਸੇ ਤਰੀਕੇ ਨਾਲ।
ਨਮਸਕਾਰ ਸੰਸਾਰ ਵਿੱਚ, ਨਮਸਕਾਰ ਸੰਸਾਰ ਵਿੱਚ, ਨਮਸਕਾਰ ਸੰਸਾਰ ਵਿੱਚ, ਨਮਸਕਾਰ ਸੰਸਾਰ ਵਿੱਚ। ਆਦਿ ਪੁਰਖ ਆਦੇਸ ਉਧਾਰਾ, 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 ਆਦਿ ਪੁਰਖ ਆਦੇਸ ਉਧਾਰਾ।
ਸਥਾਈ ਹਰ ਅੰਤਰੇ ਤੋਂ ਬਾਅਦ ਆਪਾਂ ਰਿਪੀਟ ਕਰਨਾ ਹੈ, ਜੋ ਕਿ ਆਪਾਂ ਇੱਥੇ ਨਹੀਂ ਗਾਇਨ ਕਰ ਰਹੇ ਹਾਂ ਸਿੱਖਣ ਵਾਸਤੇ, ਤਾਂ ਕਿ ਸਾਰੇ ਅੰਤਰੇ ਆਪ ਜੀ ਵਰਡਿੰਗ ਕਿਸ ਤਰੀਕੇ ਨਾਲ ਗਾਇਨ ਕਰਨੀ ਹੈ ਹਾਰਮੋਨੀਅਮ ਤੇ ਦੇਖ ਸਕੋ। ਦੇਖਦੇ ਹਾਂ ਅਗਲਾ ਅੰਤਰਾ।
ਚਾਰ ਚਾਰ ਵਰਨ ਛੇ ਦਰਸ਼ਨਾ, ਚਾਰ ਵਰਨ ਛੇ ਦਰਸ਼ਨਾ, ਚਾਰ ਵਰਨ ਛੇ ਦਰਸ਼ਨਾ, ਚਾਰ ਵਰਨ ਛੇ ਦਰਸ਼ਨਾ। ਗੁਰਮੁਖ ਮਾਰਗ ਸੱਚ ਆਚਾਰਾ, ਗੁਰਮੁਖ ਮਾਰਗ ਸੱਚ ਆਚਾਰਾ, ਗੁਰਮੁਖ ਮਾਰਗ ਸੱਚ ਆਚਾਰਾ, ਗੁਰਮੁਖ ਮਾਰਗ ਸੱਚ ਆਚਾਰਾ।
ਸੇਮ ਇਸੇ ਤਰੀਕੇ ਨਾਲ ਅਗਲਾ ਅੰਤਰਾ।
ਨਾਮ ਦਾਨ ਇਸ਼ਨਾਨ ਦ੍ਰਿੜ, ਨਾਮ ਦਾਨ ਇਸ਼ਨਾਨ ਦ੍ਰਿੜ, ਨਾਮ ਦਾਨ ਇਸ਼ਨਾਨ ਦ੍ਰਿੜ, ਨਾਮ ਦਾਨ ਇਸ਼ਨਾਨ ਦ੍ਰਿੜ। ਗੁਰਮੁਖ ਪਾਏ ਭਗਤ ਨਿਸਤਾਰਾ, ਗੁਰਮੁਖ ਪਾਏ ਭਗਤ ਨਿਸਤਾਰਾ, ਗੁਰਮੁਖ ਪਾਏ ਭਗਤ ਨਿਸਤਾਰਾ, ਗੁਰਮੁਖ ਪਾਏ ਭਗਤ ਨਿਸਤਾਰਾ। Guru Arjan, Guru Arjan Sach Sirjanhara, Guru Arjan, Guru Arjan, Guru Arjan Sach Sirjanhara, Guru Arjan.
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।